ਪੋ 10 ਰੁਪਏ ਦੀ ਗਾਜਰ ਨਿਕਲ ਕੇ ਬਾਜ਼ਾਰ ਦੇ ਅੰਦਰ 80 80 90 90 ਰੁਪਏ ਮਿਲੀ ਜਾਂਦੀ ਹੈ ਗੋਭੀ ਅੱਜ ਇੱਥੇ ਤੇ ਕੋ 5 ਰੁਪਏ ਹੈ ਤੇ ਬਾਜ਼ਾਰ ਦੇ ਅੰਦਰ 70 ਰੁਪਏ ਹੈ ਮੂਲੀ ਇੱਥੇ 3 ਰੁਪਏ ਹੈ ਬਾਜ਼ਾਰ ਚ 40 ਰੁਪਏ ਹੈ ਸੇ ਪਰਸੈਂਟੇਜ ਨਹੀਂ ਵਧ ਰਹੀ ਲੱਗ ਵੀ ਇੰਨੇ ਪਰਸੈਂਟ ਕਮਿਸ਼ਨ ਲੈਣਾ ਸਿੱਧਾ ਚੱਲ ਰਿਹਾ ਵੀ ਗੁਣਾ ਵਧ ਰਹੀ ਹੈ ਗੁਣਾ ਜਿਹੜੀ 10 ਰੁਪਏ ਦੀ ਚੀਜ਼ ਹੈ 100 ਰੁਪਏ ਦੀ 90 ਗੁਣਾ ਰੇਟ ਵਧਾ ਕੇ ਦੇ ਰਿਹਾ ਇਹ ਉਹਦੇ ਲਈ ਚੱਲ ਰਿਹਾ ਵੀ ਦੇਖੋ ਸਮਾਜ ਦੀ ਮਟੰਡੇ ਦੀ ਪੂਰੇ ਦੀ ਨਹੀਂ ਪੰਜਾਬ ਦੀ ਸਮੱਸਿਆ ਹੈ ਕਿਸਾਨਾਂ ਨੂੰ ਕਿਸਾਨਾਂ ਦਾ ਹੱਕ ਨਹੀਂ ਮਿਲ ਰਿਹਾ ਸਾਨੂੰ ਸਾਡੋ ਸਾਡੇ ਤੱਕ ਸਾਨੂੰ ਲੁੱਟਿਆ ਜਾ ਰਿਹਾ ਸਾਡੀ ਤਾਂ ਲੜਾਈ ਹੈ ਇਹ ਜੰਦਰੇ ਲਾਣਿਆਂ ਨਾਲ ਚਾਰੇ ਮੰਡੀਆਂ ਨੂੰ ਜੇ ਕੋਈ ਸਾਡੀ ਗੱਲ ਨਹੀਂ ਸੁਣਵਾਈ ਕਰੂਗਾ ਤੇ ਲੋਕ ਲਾਵਾਂਗੇ ਇਹਨਾਂ ਨਾਲ ਕੀ ਹੋਣਾ ਹੋਂਦੇ ਨਾਲ ਕੀ ਹੋਣਾ ਜਗਾਣਾ ਪ੍ਰਸ਼ਾਸਨ ਨੂੰ ਜਗਾਣਾ ਸਰਕਾਰ ਨੂੰ ਜਗਾਣਾ ਸਾਡੀ ਡਿਊਟੀ ਹੈ ਯਾਰ ਮੈਂ ਅਜੇ ਤਾਂ ਨਹੀਂ 35 ਸਾਲਾਂ ਦਾ ਜਗਾ ਰਿਹਾ ਕੋਈ ਨਵਾਂ ਕੰਮ ਨਹੀਂ ਕਿ ਮੈਂ ਪਹਿਲੀ ਵਾਰੀ ਕਰ ਰਿਹਾ ਜੇ ਰੇਲ ਦੀਆਂ ਗੱਡੀਆਂ ਰੁਕ ਸਕਦੀਆਂ ਫਿਰ ਗੇਟ ਵੀ ਬੰਦ ਹੋ ਸਕਦੇ ਆ ਪਰ ਤਾਂ ਸੈਂਕੜੇ ਬੜੀ ਮੈਂ ਰੇਲ ਦੀਆਂ ਗੱਡੀਆਂ ਰੋਕੀਆਂ ਫਿਰਿਆ ਤਾਂ ਕੁਝ ਵੀ ਨਹੀਂ

ਉਹ ਕੇਸ ਲੋਡ ਕਰਦੇ ਵਾਸਤੇ ਜੋ ਬੁਕਵਾਲੀ ਅੱਜ ਸਾਰੇ ਲੋਕ ਸਭ ਫੰਕਸ਼ਨ ਬਣਾਇਆ ਹੈ ਇਹਦਾ ਮਾਊਸ ਚੱਲ ਰਿਹਾ ਹੈ ਜਿਹੜੇ ਪਛਿੱਟ ਕਰਨਾਂ ਸਭ ਆਪਣੀਆਂ ਨੇ ਇਹ ਕਿਵੇਂ ਤਾਲਾ ਲਾਣਗੇ ਤਾਲਾ ਤੇ ਫਿਰ ਆਪਾਂ ਕਿਸੇ ਤੁਹਾਡੇ ਕਰਨ ਨੂੰ ਲਾ ਲਈਏ ਕਿਸੇ ਹੋਰ ਦੇ ਕਰਨ ਨੂੰ ਤਾਲਾ ਲਾ ਲਈਏ ਤਾਲੇ ਐ ਨਹੀਂ ਲੱਗਦੇ ਜਿਵੇਂ ਲਾਉਂਦੇ ਆ ਜਿਹੜੀ ਵੀ ਗੱਲ ਐ ਐਵੇਂ ਟੇਬਲੀ ਬੈਠ ਕੇ ਕਰਮ ਉਹਦਾ ਅਸੀਂ ਜਵਾਬ ਦੇ ਰਹੇ ਆ ਦੇਵਾਂਗੇ ਜਮਾ ਪਿੱਛੇ ਨਹੀਂ ੜਦੇ ਇਹ ਜਿੰਦੇ ਨਾ ਰਹੇ ਇਹਦਾ ਕਾਰਾ ਵਜਾਰੀ ਹੋ ਰਹੀ ਹੈ ਇਹ ਜਿੰਦੇ ਨਾ ਰਹੇ ਆ ਫਿਰ ਤੁਹਾਡਾ ਰਿਐਕਸ਼ਨ ਲੈਣ ਵਾਲਾ ਜਿੰਦਾ ਪਹਿਲੀ ਗੱਲ ਤਾਂ ਦੇਖੋ ਪ੍ਰਸ਼ਾਸਨ ਦੇ ਹੱਥ ਵਿੱਚ ਤੁਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਵੀਰੇ ਦੀ ਅਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਹੈ ਸਾਨੂੰ ਪਤਾ ਲੱਗਿਆ ਕਿਵੇਂ ਅਸੀਂ ਐ ਨਹੀਂ ਇਹ ਸਾਨੂੰ ਚੈਲੰਜ ਕਰਦੇ ਇਹ ਉਹ ਜਿਹੜੇ ਨੇ ਉਹ ਇਸਨੇ ਬਾਅਦ ਗਿਵਨ ਦੇ ਦਿੱਤੇ ਉਹ ਵੀ ਬੈਂਕ ਤੋਂ ਲਏ ਨੇ ਥੋੜੀ ਉਹ ਜਿਹੜੇ ਰੇਟ ਨੇ ਅਧਾਰ ਤੋਂ ਦੇਖੋ ਜਿਹੜੇ ਇਹ ਆਰਪੀਏ ਕਰਦੇ ਜੋ ਮੈਨੂੰ ਜਿੱਥੇ ਤੋਂ ਮਿਲ ਗਿਆ ਉਹ ਤੁਹਾਡੇ ਕੋਲ ਵੀ ਭੇਜ ਦੇਈਏ ਨਹੀਂ ਸਰ ਜੀ ਅੰਦਰ ਜੋ ਇਹਨਾਂ ਨੇ ਦੱਸਿਆ ਉਹ ਕੋਈ ਨਹੀਂ ਜਿੱਤੇ ਮਾਰਕੀਟ ਦੇ ਰੇਟ ਹੁੰਦੇ ਨੇ ਓਪਨ ਰੇਟ ਹੁੰਦੇ ਨੇ ਜੋ ਰੇਟ ਇਹਨਾਂ ਦੇ ਕੋਲ ਵਿਕਰੀ ਹੁੰਦੀ ਆ ਉਹ ਆਪਣੇ ਕੋਲੇ ਨੋਟ ਹੁੰਦਾ ਉਹ ਨੋਟ ਹੁੰਦਾ ਉਹੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਆਪ ਜੀ ਸਹਿਮਤ ਹੋਣਾ ਹੈ ਕਿ ਜਦੋਂ ਇਹ ਲਾਰਡ ਜੀ ਹੈ ਜਾਂ ਕੋਈ ਜਿਹੜੇ ਫਰੂਟ ਵਾਲੇ ਆ ਉਹ ਤਾਂ ਇੱਥੇ ਸਟicker ਲਾਈ ਦੇ। ਹਾਂ ਜੀ। ਉਹ ਤਾਂ ਮੈਂ ਬਾਅਦ ਹਾਂ। ਅੰਬਾ ਤੋਂ ਸਟicker ਲਾ ਕੇ ਮੋਟਾ ਡਾਗ ਰਿਹਾ। ਅੱਛਾ ਜੀ। ਇੱਥੇ ਹੀ ਲਾਈ ਦੇ। ਅੱਛਾ ਜੀ। ਠੀਕ ਆ। ਇੱਕ ਅਦਰਕ ਇੱਥੇ ਜਰਦੇ ਆਪਣਾ ਤਾਜਾਬ ਨਾਲ ਧੋਈ ਜਾਂਦੇ ਸਰੇ ਆ। ਤੁਸੀਂ ਸੋਹਣੀ ਚਲੋ ਮੇਰੀ ਬੇਨਤੀ ਸੁਣੋ। ਕੇਲਿਆਂ ਨੂੰ ਸਰੇ ਆਮ ਤੁਹਾਡੇ ਦਫਤਰ ਦੇ ਸਾਹਮਣੇ ਪਕਾਇਆ ਜਾਂਦਾ ਪਿੱਛੇ ਦੇ। ਉਹ ਕੇਲਿਆਂ ਨੂੰ ਮਸਾਲਿਆਂ ਨਾਲ ਪਕਾਇਆ ਸਾਨੂੰ ਕੈਂਸਰ ਤੋਂ ਬਚਾਇਆ ਜਾ ਰਿਹਾ। ਜਿਹੜੀ ਦਰਜਨ ਸੋਨੇ ਸੁਣੀ ਚਲੋ ਦਰਜਨ ਜੜੀ ਸਿੰਘੀ ਦਰਜਨ ਦਾ ਹਿਸਾਬ ਵੀ 60 ਰੁਪਏ ਦਰਜਨ 70 ਰੁਪਏ ਦਰਜਨ ਸੀ ਅੱਜ ਸਾਨੂੰ 130 ਰੁਪਏ ਦੀ ਦਰਜਨ ਪੈ ਰਹੀ ਹੈ ਹੂੰ ਠੀਕ ਹੈ ਸਰ ਮੇਰੀ ਬੇਨਤੀ ਵੀ ਐਸ ਬਟੰਡੇ ਸ਼ਹਿਰ ਦੇ 400 ਰੁਪਏ ਧਨੀਆ ਵੇਚਿਆ ਸਰ ਅੱਜ 200 ਰੁਪਏ ਮਟਰ ਹੈ ਹੂੰ ਨਾ ਤਾਂ ਕਿਸਾਨਾਂ ਨੂੰ ਕਿਸਾਨਾਂ ਦਾ ਫਰ ਅਕ ਮਿਲ ਰਿਹਾ ਸਵੇਰੇ ਉਹਨਾਂ ਤੋਂ ਲੈ ਲਿਆ ਅਸੀਂ ਕੋਈ ਇਹਨਾਂ ਦੇ ਖਿਲਾਫ ਜਾਂ ਕਿਸੇ ਦੇ ਖਿਲਾਫ ਨਹੀਂ ਅਸੀਂ ਅਸੀਂ ਕਹਿੰਦੇ ਹਾਂ ਵੀ ਸਾਡੇ ਤੋਂ ਜਾਇਜ਼ ਰੇਟ ਲਿੱਤੇ ਜਾਣ ਜਿਹੜੇ ਰੇਟੇ ਕਰਦੇ ਇੱਥੇ ਉਹਨਾਂ 올 ਦੀ ਬਕਾਇਦਾ ਇੱਥੇ ਜਿਵੇਂ ਅੱਜਕੱਲ ਤਾਂ ਸੋਸ਼ਲ ਮੀਡੀਆ ਤੇ ਜਵਾਨਾ ਕਿ ਸਲਾਈਟ ਲਾਣ ਤੇ ਜਿਵੇਂ ਐਲ ਡੀ ਲੱਗਦੀ ਹੈ ਉਹਦੇ ਤੇ ਰੇਟ ਦੱਸਣ ਵੀ ਅੱਜ ਦਾ ਰੇਟ ਮਾਰਕੀਟ ਦਾ ਇਹ ਹੈ ਜਿੰਨੀ ਇਹਨਾਂ ਦੇ ਆਰਟੀ ਜੂਨੀਅਨ ਦੇ ਮੈਂਬਰ ਹੈਗਾ ਫਰੂਟ ਦੇ ਮੈਂਬਰ ਹੈ ਉਹ ਆਪਦਾ ਇੱਥੇ ਲਾਈਵ ਆਪਾਂ ਲੋਕਾਂ ਨੂੰ ਪਤਾ ਲੱਗੇ ਵੀ ਗੋਭੀ ਇੱਥੋਂ 5 ਰੁਪਏ ਨਿਕਲੀ ਹੈ ਠੀਕ ਹੈ ਸਰ ਕੱਲ ਮੂਰੀ ਇੱਥੋਂ 3 ਰੁਪਏ ਨਿਕਲੀ ਬਾਜ਼ਾਰ 'ਚ ਚੱਲੀ ਪਈ ਹੋਊਗੀ ਸਰ ਅੱਛਾ ਇੱਥੇ ਹਜ਼ਾਰਾਂ ਦੀ ਤਦਾਦ ਦੇ ਅੰਦਰ ਰਿਹੜੀਆਂ ਨਿਕਲਦੀਆਂ ਸਰ ਉਹ ਬੰਦੇ ਕੌਣ ਆ ਜਿਹੜੇ ਸਾਨੂੰ ਲੁੱਟੀ ਜਾਂ ਦੇਖੋ ਜੀ ਇਸ ਦੇ ਸਬੰਧ ਚ ਮੈਂ ਇਹ ਕਹਿਣਾ ਚਾਹਾਂਗਾ ਜਿਹੜਾ ਇੱਥੋਂ ਦਾ ਰੇਟ ਹੁੰਦਾ ਉਹ ਮਾਰਕੀਟ ਡਰਾਈਵਨ ਰੇਟ ਹੈ ਹੋਲ سیل ਮੰਡੀ ਦਾ ਉਹਦੇ ਵਿੱਚ ਉਸ ਤੋਂ ਬਾਅਦ ਰਿਟੇਲ ਦੇ ਵਿੱਚ ਜੋ ਰੇਟ ਵਿਕ ਰਿਹਾ ਉਹਦੇ ਉੱਤੇ ਮਤਲਬ ਕੋਈ ਕੰਟਰੋਲਿੰਗ ਨਹੀਂ ਰੇਟ ਦੀ ਐਕਸਲ ਦੀ ਵੀ ਕੋਈ ਕੰਟਰੋਲਿੰਗ ਨਹੀਂ ਹੈ ਜੋ ਰੇਟ ਇੱਥੇ ਵਿਕਦਾ ਉਹ ਸਾਡੇ ਕੋਲੇ ਨੋਟ ਹੁੰਦਾ ਹੈ ਜੇ ਤੁਹਾਨੂੰ ਉਹਦੀ ਜਾਣਕਾਰੀ ਚਾਹੀਦੀ ਹੈ ਵੀ ਕੀ ਰੇਟ ਵਿਕਿਆ ਜਾਂ ਹੋਰ ਹੈ ਉਹਦੀ ਸਾਡੇ ਕੋਲੇ ਤੁਸੀਂ ਆ ਕੇ ਜਾਣਕਾਰੀ ਲੈ ਸਕਦੇ ਹੋ ਇਹ ਗੱਲ ਤਾਂ ਤੁਸੀਂ ਹੁਣ ਮੰਨ ਲਈ ਨਾ ਵੀ ਇਹਦਾ ਕੋਈ ਕੰਟਰੋਲ ਹੈ ਨਹੀਂ ਨਾ ਇੱਥੇ ਨਾ ਕੰਟਰੋਲ ਸਰ ਮਾਰਕੀਟ ਦਾ ਜੇ ਸਬਜੀ ਮੰਡੀ ਦਾ ਰੇਟ ਕੋਈ ਕੰਟਰੋਲ ਕੋਈ ਆਧਾਰਾ ਨਹੀਂ ਡਿਸਾਈਡ ਕਰਦਾ ਨਹੀਂ ਸਰ ਕੋਈ ਆਕਰ ਅੱਜ ਤੱਕ ਵੀ ਅੱਜ ਤੱਕ ਸਰ ਪਰ ਅੱਜ ਤੱਕ ਇਸ ਮੁੱਦੇ ਤੇ ਕੋਈ ਬੋਲੇ ਹੀ ਨਹੀਂ ਸਰ ਉਹ ਤੁਸੀਂ ਦੇਖੋ ਇੱਕ ਆਗਾ ਜੋ ਕਹਿਣਾ ਚਾਹੁੰਦੇ ਮੁੱਦਾ ਉਹ ਕਰ ਸਕਦੇ ਹੋ ਇਸ ਦੇ ਵਿੱਚ ਇਹ ਵੀ ਕੋਈ ਤੁਸੀਂ ਸਾਡੇ ਭਰਾ ਉਹ ਕੋਈ ਅਸੀਂ ਕੋਈ ਲੜਨ ਪੜਨ ਨਹੀਂ ਆਏ ਸਾਡਾ ਤਾਂ ਇੱਕ ਮੈਸੇਜ ਜਾਵੇ ਜਿੰਦੇ ਨਾਲ ਜਿਹੜੀ ਪਾਵਰ ਤੁਹਾਡੇ ਕੋਲੇ ਆ ਜਾਂ ਆਰਤੀਆਂ ਕੋਲੇ ਪਾਵਰ ਹੈ ਉਹ ਡੀਸੀ ਤੱਕ ਪੰਚਾ ਕੇ ਇਹਨੂੰ ਅਧਾਰਤ ਕੀਤਾ ਜਾਵੇ ਜੇ ਕਰੋਨਾ ਕਾਲ ਵੇਲੇ ਹੋ ਗਿਆ ਸੀ ਤੇ ਹੁਣ ਕਿਉਂ ਨਹੀਂ ਦੇਖੋ ਜੀ ਇਸ ਦੇ ਸਬੰਧ ਦੇ ਵਿੱਚ ਤੁਸੀਂ ਡੀਸੀ ਸਾਹਿਬ ਨੂੰ ਮਿਲ ਜੋ ਡੀਸੀ ਸਾਹਿਬ ਨੂੰ ਵੀ ਮਿਲ ਸਕਦੇ ਹੋ ਉਹਨਾਂ ਨੂੰ ਜੇ ਕੋਈ ਤੁਹਾਨੂੰ ਪ੍ਰੋਬਲਮ ਹੈਗੀ ਹੈ ਦਿੱਕਤ ਹੈਗੀ ਉਹ ਉਹਨਾਂ ਨੂੰ ਦੱਸ ਸਕਦੇ ਹੋ ਬਟ ਇੱਥੇ ਮਤਲਬ ਇਸ ਚੀਜ਼ ਦੇ ਲਈ ਸਾਡੇ ਇਹਨਾਂ ਗੇਟਸ ਨੂੰ ਜਾਂ ਹੋਰ ਉਹ ਕਰਨਾ ਉਹ ਚੀਜ਼ ਜ਼ਾਇਜ਼ ਨਹੀਂ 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 ਜੇ ਜਿੱਥੇ ਸਾਡੀ ਦੇਖੋ ਦਿੱਤੇ ਸਾਡੀ ਲੋਕੇਸ਼ਨ ਬੰਦ ਗਈ ਜਿੱਥੇ ਸਾਨੂੰ ਤਕਲੀਫ ਹੈ ਉੱਥੇ ਖੜ ਕੇ ਹੀ ਬੰਦਾ ਦੱਸੂ ਨਾ ਜੇ ਮੇਰੇ ਦਰਦ ਦਿੱਤੇ ਹੋ ਰਿਹਾ ਤਾਂ ਮੈਂ ਡਾਕਟਰ ਨੂੰ ਦੱਸੂ ਮੇਰੇ ਦਰਦ ਦਿੱਤੇ ਹੋ ਨਹੀਂ ਮੈਨੂੰ ਚਲੋ ਇਹ ਆਈ ਇਸ ਇਨਫਰਮੇਸ਼ਨ ਤੁਸੀਂ ਸੈਕਟਰੀ ਹੋ ਤੁਹਾਨੂੰ ਕੱਲ ਤੱਕ ਵੀ ਕੱਲ ਕੱਲ ਤੁਹਾਨੂੰ ਪਤਾ ਲੱਗ ਗਈ ਸੀ ਵੀ ਆਹ ਹੋ ਗਈ ਹੈ ਨਾ ਤੁਸੀਂ ਸੋ ਸੋ ਮੇਰੀ ਬੇਨਤੀ ਸਰੋ ਵਿਰਜੀ ਤੁਸੀਂ ਫੋਨ ਕਰ ਦਿੰਦੇ ਅਸੀਂ ਤੁਹਾਡੇ ਕੋਲ ਵੀ ਆ ਕੇ ਬਹਿ ਸਕਦੇ ਕੋਈ ਦਿੱਕਤ ਨਹੀਂ ਸਾਨੂੰ ਸਰ ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ ਕੋਈ ਅਸੀਂ ਇੱਥੇ 9 ਤੋਂ 5 ਜਿੱਥੇ ਬੈਠੇ ਆ ਹੋਏ ਹੈ ਸਰ ਜੀ ਕੋ ਮਰਦੀ ਮੂਸ ਤੁਹਾਨੂੰ ਅੱਜ ਇਹ ਸਮੱਸਿਆ ਦਾ ਪਤਾ ਲੱਗਿਆ ਨਹੀਂ ਇੱਥੇ ਆਈ ਹੈ ਡਿਲੀਵਰੀ ਪਤਾ ਲੱਗਾ ਨਾ ਸਰ ਤੁਸੀਂ ਆਪ ਦੇ ਲੈਟਰ ਤੇ ਉੱਤੇ ਲਿਖ ਕੇ ਭੇਜੋ ਡੀਸੀ ਨੂੰ ਭਾਈ ਇੱਥੇ ਸਾਡੀ ਸੁਸਿਆਰੀ ਸਰ ਤੁਸੀਂ ਮੈਨੂੰ ਕੋਈ ਲੈਟਰ ਦਿੱਤਾ ਆ ਦੇ ਦੇ ਲੈਟਰ ਦੇ ਦੇਣਾ ਨਾ ਆ ਕੇ ਫਾਰਵਰਡ ਲੈਟਰ ਦੇ ਦੇਣਾ ਪਤਾ ਹੀ ਗੱਲ ਨਹੀਂ ਲੈਟਰ ਦੇ ਦੇਣਾ ਸਾਡਾ ਮਸਲਾ ਹੱਲ ਕਰੋ ਸਰ ਤੁਸੀਂ ਸਰ ਮੈਨੂੰ ਆ ਕੇ ਇੱਥੇ ਇੱਕ ਜੋ ਵੀ ਤੁਹਾਡੀ ਦਿੱਕਤ ਹੋ ਰਹੀ ਜਾਨੀ ਉਹ ਇੱਥੇ 5 5 7 7 ਬੰਦਿਆਂ ਦੇ ਗਰੁੱਪ ਬਣ ਅਸੀਂ ਉਹਦੀ ਜਾਂਚ ਕਰਾਂਗੇ ਕੋਈ ਗੱਲ ਜਾਂਚ ਦਾ ਕੰਮ ਲੰਮਕ ਜੂ ਇਹਨਾਂ ਨੂੰ ਦੇਖੋ ਆਹੇ ਨਹੀਂ ਹੁੰਦਾ ਜੀ ਪਹਿਲਾਂ ਸਿੱਧੇ ਕੋ ਖੜੇ ਆ ਭਾਈ ਇਹ ਦੱਸੋ ਭਈ ਆ ਗੱਲ ਕੀ ਆ ਕਰਨਾ ਲਗਾ ਰਿਹਾ ਇਹ ਕਹਿੰਦੇ ਲੋਕਾਂ ਦੀ ਲੋਕੜੀ ਹੈ ਕੋਈ ਪਾਗਲ ਨਹੀਂ ਤੁਹਾਡਾ ਮਾਮਲਾ ਆਏਗਾ ਸਾਰਾ ਜਿੱਦਾ ਵੀ ਲਾਉਣਾ ਆਏਗਾ ਸਰ ਵੰਟਸਫਰ ਦਾ ਨਹੀਂ ਹੁੰਦਾ ਉਹ ਕੀ ਰੇਟ ਜੋ ਹੈ ਮਾਰਕੀਟ ਡਰਿਵਨ ਰੇਟ ਹੀ ਹੁੰਦਾ ਹੈ ਜੋ ਡਿਮਾਂਡ ਸਪਲਾਈ ਦੇ ਅਕੋਰਡਿੰਗਲੀ ਰੇਟ ਸੇ ਇਹ ਤਾਂ ਸਾਰੇ ਪੰਜਾਬ ਸਾਰੇ ਆਲ ਓਵਰ ਇੰਡੀਆ ਦੇ ਵਿੱਚ ਹੀ ਹੈ ਦਿੱਲੀ ਦੀ ਮੰਡੀ ਲੈ ਲਓ ਤੁਸੀਂ ਹੋਰ ਜਿਹੜੀਆਂ ਵੀ ਮੰਡੀਆਂ ਲੈ ਲਓ ਕਿਤੇ ਵੀ ਕੋਈ ਰੇਟ ਡਿਸਾਈਡ ਨਹੀਂ ਹੁੰਦਾ ਇਹ ਕਹਿੰਦੇ ਨੇ ਕਰੋਨਾ ਕਾਲ ਵੇਲੇ ਦੇਖੋ ਉਦੋਂ ਇੱਕ ਇੱਕ ਮਤਲਬ ਉਹ ਡਿਫਰੈਂਟ ਸਿਨੈਰੀਓ ਸੀਗਾ ਉਦੋਂ ਡੀਸੀ ਸਾਹਿਬ ਵੱਲੋਂ ਜਿਹੜੇ ਰੇਟ ਕੰਟਰੋਲ ਕੀਤੇ ਗਏ ਸੀਗੇ ਤਾਂ ਕਿ ਲੋਕਾਂ ਦੀ ਲੁੱਟਖਸਟ ਨਾ ਹੋਵੇ ਪਰ ਆਮ ਜਿਹੜੀ ਹੈ ਨਾਰਮਲ ਉਸ ਦੇ ਵਿੱਚ ਕੋਈ ਵੀ ਰੇਟ ਜਿਹੜਾ ਹੈ ਨਿਰਧਾਰਿਤ ਨਹੀਂ ਹੁੰਦਾ ਤੁਹਾਨੂੰ ਲੱਗਦਾ ਨਹੀਂ ਜਿਹੜੇ ਮੰਡੀ ਚ ਹੈ ਬੰਦਾ 10 ਰੁਪਏ ਕਿਲੋ ਮੰਡੀ 'ਚ ਵਿਕਦੀ ਹੈ ਉਹ ਕਹਾਂ ਪਜੁੰਮਰ ਨੂੰ 100 ਰੁਪਏ ਕਿਲੋ ਜਾਂ 80 ਰੁਪਏ ਕਿਲੋ ਸਰ ਇਹ ਮਿਲਦੇ ਨਹੀਂ ਇੱਕ ਮਿੰਟ ਮਿਲਣ ਲੱਗਦਾ ਨਹੀਂ ਕੋਈ ਜਿਆਦਾ ਪੈ ਰਿਹਾ ਕੋਈ ਇਹਦਾ ਕੋਈ ਹੱਲ ਵਾਸਤੇ ਤੁਸੀਂ ਉੱਪਰ ਲਿਖੋਗੇ ਜਾਂ ਕੁਝ ਇਸ ਤਰ੍ਹਾਂ ਕਰੋਗੇ ਨਹੀਂ ਮੈਂ ਡਿਮਾਂਡ ਕੀਤੀ ਹੈਗੀ ਹੈ 10 ਤੋਂ 100 ਰੇਟ ਨਹੀਂ ਹੈਗਾ ਜੋ ਮਤਲਬ ਜੇ ਹੋਵੇ ਵੀ ਤਾਂ ਮਤਲਬ ਉਹ ਸਿੱਧੀ ਬਕਰੀ ਉਹ ਹੈ ਜਿਵੇਂ ਤੁਸੀਂ ਪਿਆਜ਼ ਦਾ ਰੇਟ ਹੈ ਮੇਰੀ ਬੈਂਟੀ ਹੋ ਉਹ ਤੁਸੀਂ ਆਪ ਦੇ ਸਿਵਲ ਜਿਵੇਂ ਤੁਹਾਨੂੰ ਕਿਸੇ ਨੂੰ ਪਤਾ ਨਹੀਂ ਨਾ ਵੀ ਕੋਣ ਨਹੀਂ ਹੈ ਇੱਕ ਵਾਰੀ ਉੱਥੇ ਜਾ ਕੇ ਪਤਾ ਤਾਂ ਕਰੋ ਨਾ ਆਪਦੇ ਲੈਵਲ ਤੇ ਭਾਈ ਤੁਸੀਂ ਸਾਡੇ ਕੋਲ ਹੈਗੇ ਨਹੀਂ ਜੀ ਰੇਟਸ ਹੈਗੇ ਨਹੀਂ ਕੋਈ ਗੱਲ ਨਹੀਂ ਤੁਸੀਂ ਇੱਧਰ ਆਪਣੀ ਡੀਟੇਲ ਮਾਰਕੀਟ ਆਪਾਂ ਚੱਲਦੇ ਆ ਤੁਸੀਂ ਮਾਰਕੀਟ ਦੀ ਗੱਲ ਕਰੋ ਸਰ ਉਹ ਮਾਰਕੀਟ ਵਿੱਚ ਭਾਈ ਸਾਲਾ ਮਾਰਕੀਟ ਵਿੱਚ ਮੈਂ ਇਹ ਕਹਿਣਾ ਚਾਹਾਂਗਾ ਜੀ ਜੀ ਨੇ ਕਿਹਾ 3 ਰੁਪਏ ਮੋਲੀ ਅੰਦਰ ਵਿਕੀ ਹੋਲ ਸੇਲ ਚ ਬਾਹਰ 40 ਰੁਪਏ ਤੁਸੀਂ ਦੇਖੋ ਇਹ ਚੀਜ਼ ਮਾਰਕੀਟ ਡਰਿਵਨ ਹੁੰਦੀ ਹੈ ਮੰਨ ਲਓ ਇੱਥੇ ਲੈਣ ਵਾਲੇ 1000 ਬੰਦਾ ਹੈ ਉਹਨਾਂ ਨੇ 3 ਰੁਪਏ ਰੇਟ ਲੈ ਲਿਆ ਉਹਨੇ ਉਹਦੀ ਛੰਟੀ ਵਗੈਰਾ ਕਰਕੇ ਜੇ ਮੰਨ ਲਓ 40 ਰੁਪਏ ਆਏ ਤਾਂ ਨਹੀਂ 1000 ਦਾ 1000 ਬੰਦਾ ਹੀ 40 ਰੁਪਏ ਵੇਚ ਲੂਗਾ ਉਹਦੇ ਵਿੱਚੋਂ ਜੇ ਮੰਨ ਲਓ 10 10 ਵੀ ਵੇਚ ਰਿਹਾ 10 20 ਵੇਚ ਰਿਹਾ ਜਾਂ ਹੋਰ ਹੈ ਤੁਸੀਂ ਆਪਾਂ 10 ਵਾਲੇ ਤੋਂ ਲਵਾਂਗੇ 20 ਵਾਲੇ ਤੋਂ ਲਵਾਂਗੇ ਇਸ ਚੀਜ਼ ਨੂੰ ਰੋਕਣ ਦੀ ਜ਼ਿੰਮੇਵਾਰੀ ਕਿਸ ਦੀ ਹੈ ਨਹੀਂ ਇਸ ਚੀਜ਼ ਦੀ ਜ਼ਿੰਮੇਵਾਰੀ ਕਿਸੇ ਦੀ ਨਹੀਂ ਕਿਸੇ ਦੀ ਨਹੀਂ ਜੇ ਨਹੀਂ ਨਹੀਂ ਕੋਰੋਨਾ ਕਾਲ ਦੇ ਵਿੱਚ ਇਹ ਚੀਜ਼ਾਂ ਜ਼ਿੰਮੇਵਾਰੀ ਨਾਲ ਨਿਭਾਈਆਂ ਗਈਆਂ ਲੇਕਿਨ ਹੁਣ ਚੱਕਦੀ ਰਹੀ ਹੈ ਉਹ ਨਹੀਂ ਜ਼ਿੰਮੇਵਾਰੀ ਨਹੀਂ ਹੈ ਜੀ ਤੁਸੀਂ ਮੈਂ ਤੁਹਾਨੂੰ ਹੋਰ ਬਾਰ-ਬਾਰ ਇਹੀ ਗੱਲ ਕਹਿ ਰਿਹਾ ਮਾਰਕੀਟ ਡ੍ਰੀਵਨ ਹੈ ਚੀਜ਼ਾਂ ਦਾ ਲਿਸਟਾ ਨਿਕਲਦੀਆਂ ਅਸੀਂ ਕਿ ਅੱਜ ਆ ਰਿਹਾ ਦਾ ਮਾਰਕੀਟ ਉਹ ਡਿਫਰੈਂਸ ਹੈ ਜੀ ਉਹ ਐਮਰਜੈਂਸੀ ਟਾਈਪ ਇੱਕ ਸਿਨੈਰੀਓ ਸੀਗਾ ਜਾਂ ਹੋਰ ਹੈ ਉਦੋਂ ਨਹੀਂ ਸਰ ਇਸ ਤਰ੍ਹਾਂ ਇਸ ਦੇ ਰਿਗਾਰਡਿੰਗ ਤੁਸੀਂ ਮਤਲਬ ਜੋ ਹੈ ਆ ਸਰਕਾਰੀ ਮੀਡੀਆ ਦੇ ਉੱਤੇ ਤੁਹਾਡੇ ਵੱਲੋਂ ਇਹ ਚੀਜ਼ਾਂ ਜਿਹੜੀਆਂ ਦੱਸੀਆਂ ਜਾ ਸਕਦੀਆਂ ਨੇ ਕਿ ਅੱਜ ਆਹ ਰੇਟ ਆ ਮਾਰਕੀਟ ਦਾ ਸਰ ਇਹ ਜੋ ਸਾਰੇ ਰੇਟਸ ਨੇ ਆਪਣੀ ਆਨਲਾਈਨ ਇੱਕ ਵੈਬਸਾਈਟ ਹੈਗੀ ਆ ਉਹ ਤੇ ਡਿਸਪਲੇ ਹੁੰਦੇ ਨੇ ਬਾਕੀ ਇੱਥੇ ਜਿਹੜੇ ਆ ਆ ਕੇ ਤੁਸੀਂ ਜਦੋਂ ਮਰਜ਼ੀ ਜੀ ਨੇ ਹੋਲ ਸੇਲ ਦੇ ਵਿੱਚੋਂ ਲੈਣੀ ਹੈ ਸਬਜ਼ੀ ਲੈ ਸਕਦਾ ਕੋਈ ਇਹਦੀ ਇੱਕ ਅਗਮਾਰਕਤੀ ਵੈਬਸਾਈਟ ਹੈਗੀ ਆ ਉਹ ਤੁਹਾਨੂੰ ਲਿੰਕ ਤੇ ਦੇਣ ਨਹੀਂ ਆਮ ਲੋਕਾਂ ਦੀ ਜਿਵੇਂ ਲੁੱਟ ਹੋ ਰਹੀ ਆ ਫਿਰ ਵੀ ਮੈਨੂੰ ਇਸ ਬਾਰੇ ਕੋਈ ਸਮਝ ਨਹੀਂ ਆ ਘਟਣ ਨੂੰ ਲੁੱਟਣ ਕਰਦੇ ਪੁੱਛ ਨਹੀਂ ਮਤਲਬ ਲੁੱਟ ਤੁਸੀਂ ਕੀ ਕਹਿ ਰਹੇ ਹੋ ਵੀ ਕੌਣ ਲੁੱਟ ਰਿਹਾ ਹੈ ਮਤਲਬ ਕੋਈ ਵੀ ਲੁੱਟ ਰਿਹਾ ਲਾੜੋ ਜਾਂ ਕੋਈ ਵੀ ਲੜ ਸਕ ਜੀ ਦੇਖੋ ਇੱਕ ਇੱਕ ਪਾਸਦਾ ਪਈ ਹੀ ਕਹਿ ਰਹੇ ਆ ਵੀ ਉਹ ਵੀ ਇੱਕ ਗਰੀਬ ਬੰਦਾ ਹੈ ਉਹ ਲੁੱਟ ਕੇ ਮੇਰੇ ਆ ਮੈਨੂੰ ਨਹੀਂ ਮਤਲਬ ਨਹੀਂ 3 ਰੁਪਏ ਵਾਲੀ ਚੀਜ਼ 40 ਦੀ ਵਿਕੂਗੀ ਤਾਂ ਲੁੱਟ ਗਈ ਆ ਜੀ ਸਿੱਧਾ ਸੋ ਦੇਖੋ ਸੀ ਮਤਲਬ 3 ਰੁਪਏ ਵਾਲੀ ਚੀਜ਼ 40 ਦੀ ਮੰਨ ਲਓ ਮੈਂ ਵੇਚਦਾ ਮੈਂ ਕਹਿੰਦਾ ਵੀ 3 ਰੁਪਏ ਦੀ ਲੈ ਲਈ ਮੈਂ 3000 ਦੀ ਵੇਚੂਗਾ ਤੁਸੀਂ ਮੇਰੇ ਤੋਂ ਲਓਗੇ ਉਧਰ ਤੁਹਾਡੇ ਅਧਿਕਾਰ ਖੇਤਰ ਚ ਨਹੀਂ ਆਉਂਦਾ ਰੇਡੀ ਵਾਲਾ ਨਹੀਂ ਅਧਿਕਾਰ ਖੇਤਰ ਚ ਨਹੀਂ ਇਹਨਾਂ ਨੂੰ ਬਿੱਲ ਤਾਂ ਦਿੰਦੇ ਹੋਣਗੇ ਪਤਾ ਲੱਗਦਾ ਹੋਣਾ ਵੀ ਕਿੰਨੇ ਦੀ ਖਰੀਦ ਕੀਤੀ ਹੈਗੀ ਉਹਨਾਂ ਨੂੰ ਪਤਾ ਲੱਗਦਾ ਹੋਣਾ ਦੇਖੋ ਜੀ ਉਹ ਵੱਖਰਾ ਸਿਨੈਰੀਓ ਹੈ ਜੇ ਤੁਹਾਨੂੰ ਕਿਸੇ ਪਾਰਟਿਕੂਲਰ ਦੇ ਅਗੇਂਸਟ ਕੋਈ ਦਿੱਕਤ ਹੈ ਪਰੇਸ਼ਾਨੀ ਹੈ ਇਹਦਾ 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 ਦੇ ਸਕਦੇ ਹਾਂ ਪਰ ਆਏ ਵੇਖ ਨਹੀਂ ਆਪਾਂ ਕਹਿ ਸਕਦੇ ਉਹ ਵੀ ਆਪਣੀ ਭਰਾ ਨੇ ਚੈੱਕ ਸਾਹਿਬ ਨੂੰ ਲੁੱਟਦਾ ਤੁਸੀਂ ਕਈ ਵਾਰ ਚੈੱਕ ਕੀਤਾ ਹੈ ਗਿਆ ਰੇਟ ਜਿਵੇਂ ਅੰਦਰ ਰੇਟਸ ਤਾਂ ਸਾਡੇ ਕੋਲੇ ਹੁੰਦੇ ਆ ਜਾਇਜ ਪਰ ਉਧਰ ਦੀ ਡਿਟੇਲ ਦੀ ਅਸੀਂ ਚੈਕਿੰਗ ਨਹੀਂ ਕਰਦੇ ਹਾਂ ਠੀਕ ਹੈ ਜੀ ਠੀਕ ਹੈ ਹਾਂ ਜੀ ਜੀ ਆ ਜਾਈਏ ਕਮੇਟੀ ਹੱਥ ਫੜੇ ਕਰ ਗਈ ਹੈ ਤੁਹਾਡੇ ਸਾਹਮਣੇ ਖੜੇ ਕਰ ਗਈ ਹੈ ਆ ਤੇ ਇਹ ਕਹਿੰਦੇ ਜਿੰਨੇ ਦੀ ਮਰਜ਼ੀ ਵਿਕੇ ਕੋਈ ਦਿੱਕਤ ਨਹੀਂ ਸਾਨੂੰ ਤੇ ਤੁਹਾਡੇ ਸਾਹਮਣੇ ਇਸ ਗੱਲ ਨੂੰ ਕਬੂਲ ਕਰ ਰਹੇ ਆ ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਜੇ ਕੋਈ ਲੁੱਟਦਾ ਲੁੱਟੀ ਜਾਵੇ ਅਸੀਂ ਨਹੀਂ ਬੋਲਣਾ ਜੇ ਅਸੀਂ ਇੱਥੇ ਗੱਲ ਕਰਨ ਆਏ ਆ ਇਸ ਛੱਡ ਦੇ ਥੱਲੇ ਹੀ 50 ਤਰ੍ਹਾਂ ਦੇ ਰੇਟ ਹੈ ਕਿਤੇ ਕਹਿੰਦੇ ਵੀ ਅਸੀਂ ਸੈਕਟਰੀ ਆ 50 ਤਰ੍ਹਾਂ ਦੇ ਰੇਟ ਹੈ ਕਦੇ ਦਫਤਰੋਂ ਬਾਹਰ ਨਿਕਲ ਕੇ ਛੜਕ ਤੇ ਆ ਕੇ ਇੱਥੇ ਵਿਚ ਮੜ ਕੇ ਵੇਖੋ ਨਾ ਫਿਰ ਸਾਡੇ ਨਾਲ ਕੀ ਹਾਲਾਤ ਹੈ ਅਸੀਂ ਕੋਈ ਲੜਾਈ ਗਲਤ ਨਹੀਂ ਲੜ ਰਹੇ ਇਹ ਸਾਰੇ ਬਟਿੰਡੇ ਨਹੀਂ ਸਾਰੇ ਪੰਜਾਬ ਦੀ ਲੜਾਈ ਹੈ ਉਹ ਕਹ ਰਹੇ ਸਰਕਾਰ ਲੈਵਲ ਦਾ ਮਸਲਾ ਹੈ ਸਾਡੇ ਲਈ ਨਹੀਂ ਨਹੀਂ ਸਰਕਾਰ ਲੈਵਲ ਸਰਕਾਰ ਦੇ ਬੰਦੇ ਆਏ ਨੁਮਾਇंदे ਆ ਸਰਕਾਰ ਦੇ ਇਹ ਕੋਈ ਮੈਂ ਤਾਂ ਲਾਇ ਹੀ ਨਹੀਂ ਸਰਕਾਰ ਦੇ ਨੁਮਾਇंदे ਆ ਮੈਂ ਉਹ ਤੁਸੀਂ ਜਿੰਦੇ ਲੈ ਕੇ ਨਹੀਂ ਜਦੋਂ ਲੋਕਡਾਊਨ ਮੇਰੇ ਡਾਂਗ ਫੇਰ ਕੇ ਗਰੀਬ ਬੰਦੇ ਨੂੰ ਅੰਦਰ ਡਾਂਗਾ ਨਾਲ ਕੁੱਟਿਆ ਜਾ ਕੇ ਅੰਦਰ ਵੜਿਆ ਜਾ ਸਕਦਾ ਤੇ ਫਿਰ ਸਬਜ਼ੀਆਂ ਦੇ ਰੇਟ ਉਹਨਾਂ ਦਾ ਹਰਪ ਹੋ ਸਕਦੇ ਫਿਰ ਅੱਜ ਕਿਉਂ ਨਹੀਂ ਕਿ ਜੇ ਅੱਜ ਤੁਸੀਂ ਜਿੰਦੇ ਲੈ ਕੇ ਆਏ ਹੈਗੇ ਹੋ ਉਨ ਕੀ ਅਗਲਾ ਕਦਮ ਹੈ ਤੁਹਾਡਾ ਅਗਲਾ ਕਦਮ ਹੈ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ ਜਾਂ ਤੱਕ ਮੈਨੂੰ ਵਿਸ਼ਵਾਸ ਜਵਾਨਗੇ ਵੀ ਅਸੀਂ ਇਸ ਗੱਲ ਦੇ ਅਕੇ ਕੰਟਰੋਲ ਕਰਾਂਗੇ ਠੀਕ ਹੈ ਨਹੀਂ ਉਹਨਾਂ ਨੇ ਤਾਂ ਮਨ ਲਿਆ ਕਿ ਅਸੀਂ ਆਪਦੀ ਕਾਰਵਾਈ ਕਰਾਂਗੇ ਨਹੀਂ ਹੁਣ ਤੁਸੀਂ ਕਿੰਨੇ ਲਾਉਂਗੇ ਫਿਰ ਇਹਨੇ ਪੁਲਿਸ ਅਫਸਰ ਨੂੰ ਬੈਠੇ ਇਹਨਾਂ ਨੂੰ ਆਪ ਨੂੰ ਦੇਖਣਾ ਚਾਹੀਦਾ ਵੀ ਉਨ ਕੀ ਗੱਲ ਹੋ ਰਹੀ ਹੈ ਵੀ ਜਦੋਂ ਹੱਥੀ ਖੜੇ ਕਰਕੇ ਫਿਰ ਸਾਡੀ ਮੀਟਿੰਗ ਕਰਨ ਦਾ ਕੀ ਫਾਇਦਾ ਜਦੋਂ ਸਾਡੀ ਗੱਲ ਹੀ ਨਹੀਂ ਹੋ ਰਹੀ ਲੁੱਟ ਕਿਸ ਤਰ੍ਹਾਂ ਬੰਦ ਹੋਏਗੀ ਜੀ ਲੁੱਟ ਬੰਦ ਕਰਾਵਾਂਗੇ ਟਾਈਮ ਆਊਗਾ ਲੁੱਟ ਵੀ ਬੰਦ ਹੋਊਗੀ ਜਦੋਂ ਬੰਦਾ ਸਾਨੂੰ ਸਰੇ ਆਵੀਂ ਹੱਥ ਖੜੇ ਕਰਕੇ ਵੀ ਸਾਡੇ ਤਾਂ ਬੰਟੀ ਹੈ ਡਾਕਟਰ ਮੋਹਨ ਸਾਹਿਬ ਸਰ ਕੀ ਸੈਕਟਰੀ ਸਾਹਿਬ ਤੇ ਹੁਣ ਪੁਸਤ ਪ੍ਰਸ਼ਾਸਨ ਵੱਲੋਂ ਲਾਨਾ ਟਰਨ ਮੇਨਟੇਨ ਰੱਖਦੇ ਹੋਏ ਸੈਕਟਰੀ ਸਾਹਿਬ ਤੇ ਜੋ ਵਿਜੇਜੀ ਇੱਥੇ ਪ੍ਰੋਟੈਸਟ ਲੈ ਕੇ ਇਹਨਾਂ ਦੀ ਆਪ ਇੱਥੇ ਜਿਹੜੀ ਹੈਗੀ ਆ ਕਰਵਾਈ ਗਈ ਹੈਗੀ ਹੈ ਮੁਲਾਕਾਤ ਜਿਸ ਦੇ ਵਿੱਚ ਸੈਕਟਰੀ ਸਾਹਿਬ ਨੇ ਦੱਸਿਆ ਕਿ ਇਹਦੇ ਵਿੱਚ ਕੋਈ ਦੋਹਰੇ ਨਹੀਂ ਮਨਾ ਨਹੀਂ ਕਿਸੇ ਨੂੰ ਕੀਤਾ ਕਿ ਆਪ ਦਾ ਕੋਈ ਮਰੈਂਡਮ ਕੋਈ ਵੀ ਸ਼ਿਕਾਇਤ ਕਿਸੇ ਵੀ ਦੁਆਰਾ ਹੈਗੀ ਅਸੀਂ ਲੈਨ ਨੂੰ ਤਿਆਰ ਆ ਦੋਵੇਂ ਪੁਸਤ ਦੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਖੜੇ ਆ ਅਸੀਂ ਬਿਲਕੁਲ ਤੁਹਾਡੇ ਤੋਂ ਵੀ ਅਪੀਲ ਕਰਦੇ ਆ ਇਹਨਾਂ ਨੂੰ ਕੀ ਆਪ ਦਾ ਕੋਈ ਮੋਰੈਂਡਮ ਜਾਂ ਸ਼ਿਕਾਇਤ ਬਿਲਕੁਲ ਦੇਣ ਹੋ ਤੇ ਐਸਟੀ